ਮੰਮਾ ਨਹੀਂ ਚੱਲੂ।
ਆ ਕੀ ਕੀਤਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਜੱਪੂ, ਆ ਸਲਵਾਰ ਉਹ ਕੱਟਣੀ ਆ, ਕੱਟਣੀ, ਕਟਿੰਗ ਨਹੀਂ ਕਰਨੀ। ਡਾਇਪਰ ਉਤਾਰ ਗਈ ਜੀ ਆਪੇ, ਦੇਖ ਲਓ, ਆਪੇ ਕਿਉਂ ਉਤਾਰਿਆ ਇਹਨੇ? ਤੇ ਜਪਨੂਰ ਤਾਂ ਤੰਗ ਕਰੀ ਜਾਂਦੀ ਹੈ ਸਵੇਰ ਦਾ। ਸਵੇਰ ਮੈਂ ਨਾ ਆਪਣਾ ਉੱਠੇ ਆ ਤੇ ਸਿਰਫ ਇਹ ਕਰਨਾ ਸੀ ਕਿ ਆਪਣਾ ਮੈਂ ਕਿਹਾ ਚੱਲ ਅੱਜ ਥੋੜੇ ਦਿਨ ਰਹਿ ਗਏ ਨੇ ਤੇ ਅੱਜ ਆਪਣਾ ਚਲੋ ਸੂਟ ਕੱਟ ਲੈਂਦੀ ਹਾਂ। ਤੇ ਦੇਖੀ ਹੁਣ ਕੱਟ ਕੇ ਦਿੰਦੀ ਨੇ, ਮੈਂ ਉਹ ਕੱਟਣੀ ਸੀ ਲਾਈਨਿੰਗ। ਜੱਪੂ, ਤੇ ਤੁਹਾਡੇ ਭਾਜੀ ਲੱਗੇ ਕੁਛ ਖਬਰਾਂ ਖੁਬਰਾਂ ਸੁਣਨ। ਜਪਨੂਰ ਤੇ ਨਾ ਬਿਲਕੁਲ ਵੀ। ਹਨੇਰਾ ਕਿਉਂ ਹੋ ਗਿਆ? ਉਹ ਬ੍ਰਾਈਟਨੈਸ ਘਟ ਗਈ। ਲਾ, ਹੁਣ ਆਇਆ ਚਾਨਣਾ ਜਿਹਾ। ਤੁਹਾਡੇ ਭਾਜੀ। ਜੱਪੂ ਗੱਲ ਨਹੀਂ ਸੁਣਦੀ। ਹੁਣੇ ਮੈਂ ਅਲਮਾਰੀ ਖੋਲ ਲਈ ਨਾ, ਫਿਰ ਵੇਖੋ ਭੱਜੀ ਭੱਜੀ ਆਊਗੀ। ਜੱਪੂ, ਮੈਂ ਅਲਮਾਰੀ ਖੋਲ ਰਹੀ ਹਾਂ। ਜੱਪੂ, ਜਪਨੂਰ, ਅਲਮਾਰੀ। ਹੁਣੇ ਦੇਖੋ ਭੱਜੀ ਆਊ ਅਲਮਾਰੀ। ਲੀਲ, ਜੱਪੂ ਕੀ ਕਹਿੰਦਾ ਸੀ ਹੁਣੇ? ਲੀਲ ਕੱਢਣੀ ਹੈ। ਚਲੋ ਖੋਲੀਏ ਫਿਰ, ਚਲੋ ਠੀਕ ਹੈ, ਚਲੋ ਆ ਜਾਓ, ਆ ਜਾਓ। ਓਹੋ, ਮੰਮਾ ਖੋਲੇਗੀ। ਖੋਲ ਕੇ ਬਹਿ ਗਈ। ਓਏ, ਲਾਈਨਿੰਗ ਕੱਟਣੀ ਹੈ। ਹਾਂ, ਲਾਈਨਿੰਗ ਕੱਟਣੀ ਸੀ ਮੈਂ ਤੇ। ਉਹਦੇ ਲਈ ਸਮਾਨ ਕੱਢੋ ਲਾਈਨਿੰਗ ਵਾਲਾ।
ਮਾਮਾ ਕਾਹਦੇ ਨਾਲ ਕੱਟੂਗੀ ਲਾਈਨਿੰਗ?
ਲਾਈਨਿੰਗ ਕਿਹਦੇ ਨਾਲ ਕੱਟਾਂਗੇ ਅਸੀਂ? ਤੇ ਹੋਰ ਸੀਵਾਂਗੇ ਕਿਹਦੇ ਨਾਲ? ਲੀਲ? ਆ ਲੀਲ ਹੈ?
ਤੇ ਉਹ ਨਾਪ ਵੀ ਲੈਣਾ, ਮੇਚਾ ਲੈਣਾ ਉਹਦਾ।
ਉਹ ਕਿੱਥੇ ਹੈਗਾ?
ਇੰਚੀ ਟੇਪ।
ਇੰਚੀ ਟੇਪ ਕਿੱਥੇ ਗਿਆ? ਲੀਲ।
ਲੀਲ।
ਪਤਾ ਲੱਗ ਆ ਕੀ ਹੈ?
ਆ ਕੀ ਆ ਪਤਾ? ਲੀਲ, ਲੀਲ।
ਲੀਲ। ਮਸ਼ੀਨ, ਹੁਣ ਮਸ਼ੀਨ।
ਮਸ਼ੀਨ ਵੀ ਲਿਆਓ।
ਕੀ ਹੈ? ਆ ਕੀ ਹੈ ਪਹਿਲੇ ਇਹ ਦੱਸ। ਆ ਕੀ ਹੈ?
ਕਿ ਰੀਲ?
ਕਿ ਰੀਲ? ਲੀਲ। ਕੈਂਚੀ ਦੇ ਦੇ, ਕੈਂਚੀ ਨਹੀਂ ਫੜਨੀ। ਗੰਦੇ ਕੰਮ ਨਹੀਂ ਕਰੀਦੇ ਹੁੰਦੇ। ਆਪਾਂ ਲਾਈਨਿੰਗ ਕੱਟੀ ਹੈ। ਲਾਈਨਿੰਗ।
ਚਾ ਕਿੱਥੇ ਆ?
ਲੀਲ ਆ ਕੱਢੋ। ਫਿਰ ਆਪਾਂ ਸੀਵਾਂਗੇ ਨਾ ਪੁੱਤ, ਫਿਰ ਤਾਂ ਹੀ। ਇਹ ਚੂੜੀਆਂ ਕੱਢ ਦੇ ਮੇਰੀਆਂ।
ਕਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਅੜ ਗਈ।
ਇਹ ਦੇਖੋ ਕਿਵੇਂ ਕਿੰਨੀ ਸੋਹਣੀ ਲੱਗਦੀ ਹੈ ਨਾ। ਮੈਨੂੰ ਇਹ ਸਿੰਪਲ ਚੂੜੀਆਂ ਬੜੀਆਂ ਐਵੇਂ ਸਵਾਦ, ਵਧੀਆ ਸਵਾਦ ਲੱਗਦੀਆਂ। ਮੰਮਾ, ਮੰਮਾ ਦੀ ਪੁੱਤ। ਉਹ ਇੰਚੀ ਟੇਪ ਲੱਭ ਨਹੀਂ ਰਿਹਾ। ਆ ਪਿਆ। ਜੱਪੂ, ਆ ਕੀ ਹੈ? ਆ ਕੀ ਹੈ? ਆ ਕੀ ਹੈ? ਆ ਦੱਸ। ਆ ਕੀ ਹੈ? ਆ ਦੱਸ।
ਇੰਚੀ ਟੇਪ।
ਹੈ? ਇੰਚੀ ਟੇਪ।
ਚੂੜੀਆਂ ਦੇ ਦੇ ਮੈਨੂੰ ਪਾਈਏ ਪਾ ਨਾਪ ਕਿਵੇਂ ਲਈਦਾ ਹੁੰਦਾ ਦੱਸ।
ਇਹਦੇ ਨਾਲ ਕਿਵੇਂ ਕਰੀਦਾ ਹੁੰਦਾਗਾ?
ਚਲੋ ਮੰਮਾ ਦਾ ਨਾਪ ਲਓ। ਰਾਤ ਮੇਕਅਪ ਉਹ ਕੀ ਹੋ ਰਿਹਾ ਸੀ?
ਅੱਛਾ। ਹੂੰ।
ਰਾਤ ਕੀ ਹੋ ਰਿਹਾ ਸੀ ਜਦੋਂ ਮਧੂ ਸਮਾਨ ਲਿਆਈ ਸੀ, ਉਹ ਪੈਂਟੀਨ ਸ਼ੈਂਪੂ ਵਗੈਰਾ ਆਪਣਾ ਸਾਰਾ ਬੱਚਾ।
ਆਹੋ, ਉਹਦੇ ਸੰਧੂਰ ਭਰੀ ਜਾਵੇ। ਹਾਂ, ਲਿਪਸਟਿਕ।
ਨਹੀਂ, ਲਿਪਸਟਿਕ ਉਹ ਤੇ ਚੱਲ ਕਰ ਰਹੀ ਸੀ।
ਉਸ ਵਾਸਤੇ ਵੀਡੀਓ ਨਹੀਂ ਬਣਾਈ।
ਆਹੋ, ਸਾਰਾ ਉਹਨੂੰ ਭਰਤਾ ਉਹਨੇ, ਮਾਂਗ ਵੀ ਭਰਤੀ। ਵਿਆਹ ਕਰ ਰਹੀ ਸੀ।
ਮੱਥਾ ਮੱਥਾ
ਮੈਂ ਕੀ ਲੱਭ ਰਹੀ ਸੀ? ਚੌਕ ਕਿੱਥੇ ਨਾਲੇ ਸੱਚ ਹੁਣ? ਚੌਕ ਤੇ ਖਾ ਲਿਆ ਹੋਣਾ, ਖਾ ਲਿਆ ਹੋਣਾ ਉਹ ਤੇ।
ਮਾਊ ਆ ਜਾਣਗੇ ਢਿੱਡ 'ਚ।
ਢਿੱਡ 'ਚ ਮਾਊ ਆਏ ਨਾ ਜਦੋਂ, ਹੁਣ ਫੇਰ ਵੇਖ ਪਤਾ ਲੱਗੂਗਾ। ਹੈ ਹੀ ਨਹੀਂ, ਹੈ ਹੀ ਨਹੀਂ ਚੌਕ, ਇੱਕ ਵੀ ਚੌਕ ਨਹੀਂ ਹੈ। ਚੌਕ ਹੈ ਹੀ ਨਹੀਂ। ਇਹ ਸੂਈ ਚੁੱਭੀ ਸੀ ਨਾ।
ਮੁੜ ਕੇ ਮੁੜ ਕੇ ਦੋ ਭਾਂਤੀ ਜੀ ਕੱਢਦੀ ਹੁੰਦੀ ਆ।
ਕੱਲ ਕੀ ਕਹੀ ਜਾਵੇ ਗੋਲ ਗੋਲ। ਹਾਏ ਮੈਂ ਮਰ ਜਾ। ਪੁੱਠੇ ਕੰਮ ਬਹੁਤ ਕਰਦੀ ਸੱਚੀ ਹੈ। ਇੱਥੇ ਕਿ ਏਦਾਂ ਤੋਂ ਹੁਣ ਉਹ ਗੱਲ ਹੋਈ ਜਾਂਦੀ ਹੈ। ਹੁਣ ਆਹ ਸਾਨੂੰ ਕੰਮ ਵੀ ਆਪਣੇ ਜ਼ਰੂਰੀ ਹੈਗੇ ਕਰਨੇ, ਤੇ ਇਹਦੇ ਸਾਹਮਣੇ ਕਿੱਥੇ ਹੁਣ ਆਹ ਬੱਚਾ ਸਾਰਾ ਦਿਨ ਤਾਂ ਸੁੱਤਾ ਨਹੀਂ ਰਹਿੰਦਾ। ਮਿਲ ਗਿਆ ਚੋਕ, ਚੋਕ ਮਿਲ ਗਿਆ। ਮੈਂ ਲਾਈਨਿੰਗ ਕੱਟਣੀ ਹੈ ਪੁੱਤ।
ਇੱਕ ਜੱਪ ਨੂੰ ਤਾਂ ਰੋਟੀ ਨਹੀਂ ਖਾਂਦੀ ਕਿਤੇ, ਕੀ ਕਹਿਣਾ, ਇੱਕ ਅੱਧੀ ਬੁਰਕੀ ਖਾ ਲਏ ਤਾਂ ਖਾ ਲਏ, ਤੇ ਦੁੱਧ ਹੀ ਜ਼ਿਆਦਾ, ਦੁੱਧ 'ਚ ਧਿਆਨ ਰਹਿੰਦਾ ਇਹਦਾ, ਦੁੱਧ ਵੱਧ ਪੀਂਦੀ ਆ। ਤੇ ਵੀ ਜਦੋਂ ਭੁੱਖ ਲੱਗਣੀ ਹੈ, ਯਾਨੀ ਵੱਧ ਦਾ ਮਤਲਬ ਇਹ ਨਹੀਂ ਵੀ ਹਰ ਵਕਤ ਪੀ ਜਾਣਾ ਹੈਗਾ, ਜਦੋਂ ਇਹਨੂੰ ਭੁੱਖ ਲੱਗਣੀ ਉਦੋਂ ਇਹਨੇ ਦੁੱਧ ਹੀ ਮੰਗਣਾ ਗਾ, ਕੋਈ ਰੋਟੀ ਨਹੀਂ ਖਾਣੀ।
ਉਦੋਂ ਹੀ ਮੰਗ।
ਭਲਾ ਰੋਟੀ ਖਾਈ ਜਾਂਦੇ ਹਾਂ ਅਸੀਂ, ਇਹਨੇ ਖਾਣੀ ਨਹੀਂ, ਇੱਕ ਅੱਧੀ ਬੁਰਕੀ ਭਲਾ ਲਾ ਲੇ।
ਉਹ ਜਿਹੜੇ ਸੇਬ ਸੂਬ ਲਿਆਂਦੇ ਸੀ ਖਤਮ ਹੋ ਗਏ।
ਪਈਆਂ ਨਾਸਪਾਤੀਆਂ ਲਿਆ ਕੇ ਖਾਂਦੇ ਹਾਂ, ਲਿਆਓ ਖਾਂਦੇ ਹਾਂ ਫਿਰ ਆਪਾਂ।
ਹਾਂ, ਉਹ ਖਾਧੀਆਂ ਨੇ ਹਨਾ। ਹੂੰ।
ਤੇ ਚਾਹ
ਆਹ ਕੀ ਕਰਤਾ ਹੁਣ ਮੈਂ ਰੀਲ ਲਗਾਵਾਂਗੀ ਕਿਵੇਂ? ਸਾਰਾ ਇਹਨੇ ਉਹ ਕਰਤੀ ਹੈ।
ਤੇ ਇਸ ਕਰਕੇ ਇਹਨੂੰ ਕਬਜ਼ ਰਹਿੰਦੀ ਆ। ਤੇ ਉਹਦਾ ਕੋਈ ਹੱਲ ਹੋਵੇ ਪਤਾ ਕਿਸੇ ਮਾਤਾ ਨੂੰ, ਕਿਸੇ ਭੈਣ ਨੂੰ, ਹਨਾ, ਜ਼ਰੂਰ ਦੱਸਿਓ, ਕਿਉਂਕਿ ਇਹੋ ਜਿਹੀ ਹੁੰਦੀ ਹੈ ਜੇ ਮੱਥੇ 'ਚ ਮਾਰ ਰਮਣ ਦੇ ਮੱਥਾ ਪਾੜ ਦੂ ਸਖਤ ਸਖਤ, ਹਨਾ ਰਮਣੇ।
ਇਹਨੇ ਤਾਂ ਮੂੰਹ ਹੀ ਬੰਦ ਕਰਤਾ ਇਹਦਾ। ਪਾਪਾ ਨੂੰ ਪਕੌੜੇ ਨਾ ਦਈਏ ਜੱਪੂ।
ਜੱਪ ਨੂੰ ਲਗਾ ਤਾ
ਜਾਂ ਪਾਪਾ ਨੋ ਪਕੌੜਾ, ਪਕੌੜਾ ਤੁਸੀਂ।
ਜੱਪ ਨੂੰ ਕੋੜਾ।
ਮੈਂ ਗੱਲ ਕਹੀਏ ਨਾ ਪਾਪਾ ਨੂੰ ਪਕੌੜਾ।
ਇਹ ਕੀ ਹੈ ਜੱਪ ਨੂਰ? ਇਹ ਕੀ ਆ?
ਰਬੜ ਪਾ ਇਹਨੂੰ, ਤੇਲ ਜਾਣੇ। ਕੀ ਪਾਇਆ? ਉਹ ਖਾ ਗਈ।
ਕੈਮਰੇ ਤਿੰਨ ਆ ਨਾ, ਜ਼ੂਮ ਤਾਂ ਕੈਮਰਿਆਂ ਦੇ ਹਿਸਾਬ ਨਾਲ ਹੁੰਦਾਗਾ ਜ਼ੂਮ, ਹੋਰ ਐ ਥੋੜਾ ਹੁੰਦਾ ਜ਼ੂਮ।
ਜਦੋਂ ਆਪਾਂ ਅਖੀਰ ਤੇ ਕਰਾਂਗੇ, ਥੱਲੇ ਵਾਲਾ ਕੈਮਰਾ ਚੱਲ ਪੈਂਦਾ, ਮੇਨ ਕੈਮਰਾ।
ਬਾਹਰ ਕੋਈ ਆਇਆ ਲੱਗਦਾ।
ਦੂਜੇ ਤੇ ਕਰਾਂਗੇ, ਜ਼ੂਮ ਹੋਰ ਕਰਾਂਗੇ, ਗਾਂਹ ਵਾਲਾ ਚੱਲ ਪੈਂਦਾ, ਫਿਰ ਜ਼ੂਮ ਕਰਾਂਗੇ, ਉਹ ਤਿੰਨੇ ਕੈਮਰੇ ਚੱਲਦੇ ਆ।
ਜੱਪੂ ਗੁੱਤ ਕਰਾ ਲੈ। ਐ ਵਾਲੀ ਕੋਮ ਨਾ ਕਰਾਏਗਾ ਹੈ। ਚਲੋ ਆਪਾਂ ਉਹ ਕੱਢੀਏ ਹੁਣ।
ਜੱਪ ਨੂੰ ਵਾਹ ਰਹੀ ਆ।
ਹੁਣ ਉਹ ਕੱਢ ਲਊ ਕੱਪੜ। ਬਹਿ ਜਾ ਫਿਰ, ਇੱਥੇ ਰੱਖ ਲੈ। ਮੈਨੇ ਰਾਤ ਨਾ ਵੀਡੀਓ ਦੇ ਵਿੱਚ ਕੀ ਹੋਇਆ, ਅਸੀਂ ਉੱਥੇ ਜਿੱਥੇ ਤੀਆਂ ਦਾ ਫੰਕਸ਼ਨ ਇੱਕ ਹੋਰ ਆ ਗਿਆ ਸੀ, ਉੱਥੇ ਗਏ ਸੀ ਤੇ ਰਾਤੀ ਜਦੋਂ ਤੁਹਾਡੇ ਭਾਜੀ ਨੇ ਵੀਡੀਓ ਦੀ ਐਡੀਟਿੰਗ ਕੀਤੀ ਨਾ, ਜਿੱਥੇ ਘਰੋਂ ਜਾਣ ਤੋਂ ਪਹਿਲੇ ਅਸੀਂ ਬੋਲਦੇ ਪਏ ਆ, ਭਾਜੀ ਤੁਹਾਡੇ ਨੇ ਉੱਥੇ ਵੀ ਮਿਊਜ਼ਿਕ ਲਗਾਤਾ।
ਚੱਲ।
ਚਲੋ ਉੱਥੇ ਤੇ ਜਿਹੜਾ ਲੱਗਣਾ ਹੀ ਲੱਗਣਾ ਸੀ, ਕਿਉਂਕਿ ਡੀਜੇ ਚੱਲ ਰਿਹਾ ਸੀ ਉੱਥੇ ਤਾਂ ਲੱਗਣਾ ਹੀ ਸੀ, ਲਾਣਾ ਪੈਂਦਾ ਕੁਝ ਨਾ ਕੁਝ।
ਉਹ ਭੁਲੇਖੇ 'ਚ ਲੱਗ ਗਿਆ। ਉਹ ਉੱਥੇ ਤਾਂ ਲੱਗਣਾ ਹੀ ਸੀਗਾ, ਕਿਉਂਕਿ ਅਸੀਂ ਡੀਜੇ ਚੱਲ ਰਿਹਾ ਸੀ, ਉਹਦਾ ਕਾਪੀਰਾਈਟ ਆ ਜਾਂਦਾ ਹੁੰਦਾਗਾ, ਤਾਂ ਕਰਕੇ ਲਾਉਣਾ ਪੈਂਦਾਗਾ।
ਜਾਂ ਤੇ ਅਸੀਂ ਬੋਲ ਕੇ ਪਾਉਂਦੇ, ਤੁਹਾਡੇ ਭਾਜੀ ਨੇ ਬੋਲ ਕੇ ਨਹੀਂ ਪਾਇਆ ਤੇ ਉੱਥੇ ਮਿਊਜ਼ਿਕ ਲਾਤਾ। ਉਹ ਮਿਊਜ਼ਿਕ ਉਸ ਤੋਂ ਪਹਿਲੇ ਇੱਕ ਹੋਰ ਵੀਡੀਓ 'ਚ ਵੀ ਲਾਤਾ। ਇੱਕ ਭੈਣ ਦਾ ਕਮੈਂਟ ਆਇਆ, ਉਹ ਤੁਸੀਂ ਮਿਊਜ਼ਿਕ ਲਾਤਾ ਸੀ ਤੇ ਮੈਂ ਅੱਧੀ ਵੀਡੀਓ ਵੇਖੀ ਤੇ ਮੈਂ ਤਾਂ ਛੱਡ ਹੀ ਦਿੱਤੀ। ਤੁਸੀਂ ਅੱਗੇ ਵੀਡੀਓ ਦੇਖਦੇ, ਅੱਗੇ ਵੀਡੀਓ ਬੜੀ ਵਧੀਆ ਸੀ। ਤੇ ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਦੀ ਕਦੀ। ਬਾਕੀ ਹੁਣ ਧਿਆਨ ਰੱਖਾਂ ਕਰਾਂਗੇ, ਮੈਂ ਚੈੱਕ ਕਰਾ ਕਰਾਂਗੀ ਖੁਦ ਤੁਹਾਡੇ। ਹਾਂ, ਵੀਡੀਓ ਐਡੀਟਿੰਗ ਕਰਨ ਤੋਂ ਪਹਿਲੇ।
ਮੇਰੀ ਗੱਲ ਸੁਣ, ਮੈਂ ਚੈੱਕ ਕਰਿਆ ਕਰਾਂਗੇ।
ਤੁਹਾਡੇ ਭਾਜੀ ਵੀਡੀਓ ਐਡੀਟਿੰਗ ਅੱਧਾ ਘੰਟਾ ਲਾ ਦੇਣਗੇ ਨਾ, ਮੈਂ ਮਿੰਟ 'ਚ ਵੀਡੀਓ ਐਡੀਟਿੰਗ ਕਰਦੀ।
ਇਹ ਟਾਈਮ ਲੱਗਦਾ ਹੁੰਦਾ, ਮਿਹਨਤ ਆ ਇਹ ਮਿਹਨਤ।
ਤਾਂ ਹੀ ਉਹ ਨਜ਼ਰ ਆ ਰਹੀ ਸੀ ਰਾਤ ਮਿਹਨਤ।
ਉਹ ਭੁਲੇਖਾ ਪੈ ਗਿਆ।
ਭੁਲੇਖਾ ਨਹੀਂ, ਤੁਸੀਂ ਪਹਿਲੇ ਵੀ ਬੜਾ ਕੁਛ ਕੀਤਾ।
ਤੇ ਦੂਜਾ ਕੀ ਕਹਿੰਦਾ ਹੁੰਦਾ, ਇੱਕ ਨਾ
ਜਿੱਦਣ ਨਾ ਮੈਂ ਚੈੱਕ ਕਰਾਂ ਨਾ, ਉਦੋਂ ਹੀ ਗੜਬੜ ਕਰ ਕਰ ਕੀਤੀ ਹੁੰਦੀ ਹੈ।
ਇੱਕ ਸਾਰੇ ਭੈਣ ਭਰਾਵਾਂ ਨੂੰ ਨਾ ਬੇਨਤੀ ਆ, ਜਿੱਥੇ ਆਪਣਾ ਲਿਖਿਆ ਹੁੰਦਾ ਕਮੈਂਟ, ਵੀਡੀਓ ਦੇ ਥੱਲੇ ਲਿਖਿਆ ਨਹੀਂ ਹੁੰਦਾ ਕਮੈਂਟ, ਸ਼ੇਅਰ ਆ, ਡਾਊਨਲੋਡ ਆ, ਹਨਾ, ਉੱਤੇ ਇੱਕ ਹਾਈਪ ਦਾ ਨਿਸ਼ਾਨ ਆਉਂਦਾਗਾ, ਹਾਈਪ ਲਿਖਿਆ ਆਉਂਦਾਗਾ, ਹਨਾ, ਉਹ ਹਾਈਪ ਤੇ ਓਕੇ ਕਰ ਦਿਆ ਕਰੋ, ਕਿਉਂਕਿ ਹੋਰ ਵੀ ਜਾਣਿਆਂ ਨੂੰ ਵੀਡੀਓ ਆਪਣੀ ਅੱਗੇ ਵੀ ਸ਼ੇਅਰ ਹੋ ਸਕੇ।
ਜਿੱਥੇ ਉਹ ਆਂਦੇ ਸ਼ੇਅਰ ਤੇ ਹਾਂ, ਹੁਣ ਨਵਾਂ ਪੁਆਇੰਟ ਆਇਆ ਇੱਕ ਉਹਦੇ ਬਾਰੇ। ਹਾਂ, ਉਹ YouTube ਨੇ ਨਵਾਂ ਪੁਆਇੰਟ ਕਰਦਾ। ਇਹ ਵੀ ਇੱਕ ਨਵੀਂ ਨਵੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ, ਜਿਹਦੇ ਕਰਕੇ ਜਾਣਕਾਰੀ ਵੀ ਲੈਣੀ ਜ਼ਰੂਰੀ ਹੈ। ਨਹੀਂ ਲਵਾਂਗੇ ਤੇ ਫਿਰ ਉਹ ਫਿਰ ਕੰਮ ਖਰਾਬ ਹੀ ਹੁੰਦਾ ਆਪਦਾ ਹੀ, ਇਸ ਲਈ।
ਹਾਂ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ, ਜਿਵੇਂ ਆਂਟੀ ਹੁਣੀ ਆ ਸਾਰੇ, ਹਨਾ, ਮਾਮਾ ਸਮਾਨ ਆ, ਬਜ਼ੁਰਗ ਮਾਤਾਵਾਂ ਸਾਡੀਆਂ ਵੱਡੀਆਂ, ਹਨਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਗਾ, ਹਨਾ, ਫੋਨ ਘੱਟ ਚਲਾਉਣਾ।
ਵੱਡੇ ਨੇ ਜਿਹੜੇ ਹਨ, ਜਿਨ੍ਹਾਂ ਨੂੰ ਫੋਨ ਘੱਟ, ਸਿਰਫ ਵੀਡੀਓ ਚਲਾਣੀ ਆਉਂਦੀ ਹੈ, ਉਹ ਤਾਂ ਪਤਾ ਨਹੀਂ ਲੱਗਦਾ।
ਕਈ ਭੈਣਾਂ ਵੀ ਹੈਗੀਆਂ ਗਾ ਜਿਨ੍ਹਾਂ ਨੂੰ ਫੋਨ ਘੱਟ ਚਲਾਉਣਾ ਆਉਂਦਾ ਗਾ, ਸਿਰਫ ਵੀਡੀਓ ਵੇਖਣੀ ਆਉਂਦੀ ਆ।
ਜੱਪੂ ਖੁੱਬ ਜਾਏਗੀ ਉਦਣ ਵਾਂਗੂ ਦੇ ਦੇ ਆ।
ਉਹਨਾਂ ਨੂੰ ਅਸੀਂ ਕੈਮਰੇ ਥਰੂ ਦਿਖਾ ਦਾਂਗੇ ਵੀ ਇੱਥੇ ਇਹ ਲਿਖਿਆ ਆ ਰਿਹਾ ਹੈਗਾ, ਠੀਕ ਹੈ।
ਲਾਈ ਹੋ ਗਈ ਲਾਈ। ਨਹੀਂ, ਕੱਲ ਦਾ ਤੈਨੂੰ ਮੈਨੂੰ ਬਹੁਤ ਰੰਗ ਗੋਰਾ ਲੱਗਦਾ।
ਮੈਂ ਹੈ ਹੀ ਗੋਰਾ।
ਕਿਸੇ ਕਿਸੇ ਟਾਈਮ ਤੇ ਤੂੰ ਐਡਾ ਬਈਆ ਲੱਗਦਾ ਨਾ।
ਉਹ ਆਏਂ ਆ, ਫਰਕ ਪੈਂਦਾ। ਆਲੂ ਬੁਖਾਰੇ ਮੁੱਕ ਗਏ, ਮੈਂ ਲਿਆਉਣੇ ਆ, ਉਹ ਪੀਂਦਾ ਰਿਹਾ ਮੈਂ ਹੁਣ 4-5 ਦਿਨ ਲਗਾਤਾਰ। ਉਹ ਗਰਮੀ ਕੱਢਦੇ ਆ, ਕਿਉਂਕਿ ਕਾਲਾ ਪੀਲੀਆ ਉਹਨਾਂ ਨੇ ਕਿੰਨਾ ਖਤਮ।
ਬਹੁਤ ਗੋਰਾ ਲੱਗ ਰਹੇ ਹੋ ਤੁਸੀਂ ਮੋਟੇ।
ਤੇ ਮੈਂ ਹੈ ਹੀ ਗੋਰਾ ਸੀਗਾ, ਇਹ ਤਾਂ ਕਾਲੇ ਪੀਲੀਏ ਨਾਲ ਕਾਲਾ ਹੋ ਗਿਆ।
ਰੰਗ ਨਾ ਫਿਰ ਚੇਂਜਸ ਆ ਰਿਹਾ ਹੁਣ, ਮਤਲਬ ਵੀਡੀਓ ਬਣਾਉਣ 'ਚ ਵੀ ਬੜਾ ਚੇਂਜਸ ਆ ਰਿਹਾ ਜਾਂ ਬੋਲੀ 'ਚ।
ਕਿਵੇਂ ਕਿਵੇਂ? ਹੂੰ
ਕਹਿੰਦੇ ਨਾ ਜਦੋਂ ਆਪਣੀ ਚੀਜ਼ 'ਚ ਰੁੱਝੀ ਜਾਂਦੇ ਆ, ਉਹ ਫਿਰ ਬੋਲੀ 'ਚ ਵੀ ਫਰਕ ਪੈਂਦਾ।
ਹੂੰ
ਉਹ ਹੋਲ ਬੋਲੀ।
ਬਾਕੀ ਈਗੋ ਉਗੋ ਵਾਲਾ ਤੁਸੀਂ ਭੁੱਲ ਜਾਓ, ਈਗੋ ਉਗੋ ਨਾ ਤਾਂ ਆਈ ਆ, ਠੀਕ ਹੈ, ਨਾ ਆਉਣੀ ਹੈ।
ਪਰ ਜਿਹੜੀ ਆਪਣੀ ਇੱਕ ਅੰਦਰੋਂ। ਨਹੀਂ, ਉਹ ਚੀਜ਼ ਤੇ ਨਹੀਂ ਆਉਂਦੀ। ਬਾਕੀ ਆਪਾਂ ਥੋੜਾ ਜਿਹਾ ਚੇਂਜਸ ਇਸ ਲਈ ਲਿਆਉਂਦੇ ਹਾਂ ਕਿ ਕੀ ਪਤਾ ਸਾਨੂੰ ਵੀ ਚਾਰ ਕੋਈ ਕੁਝ ਕਹਿ ਜਾਣ, ਪਰ ਉਹ ਗੱਲ ਨਹੀਂ ਹੈਗੀ। ਥੋੜਾ ਲਿਆਉਣਾ ਪੈਂਦਾ ਹੈ ਫਰਕ, ਹਨਾ, ਆਪਣੇ ਲਾਈਫ ਦੇ ਵਿੱਚ, ਬੋਲ ਚਾਲ 'ਚ। ਪਰ ਮਾੜਾ ਨਾ ਬੋਲੀਏ ਕਿਸੇ ਨੂੰ, ਬਾਕੀ ਬੋਲੀਏ ਤਾਂ ਵਧੀਆ ਬੋਲੀਏ, ਤੇਜ਼ ਬੋਲ ਲਓ ਥੋੜਾ ਥੋੜਾ ਥੋੜਾ, ਦੂਸਰੇ ਹਿਸਾਬ ਨਾਲ ਬੋਲ ਲਓ, ਤੂੰ 'ਚ ਨਾ ਬੋਲੋ ਕਿਸੇ ਨੂੰ, ਪਿਆਰ 'ਚ ਬੋਲੋ, ਇੱਜ਼ਤ 'ਚ ਬੋਲੋ। ਬਸ ਇਹੀ ਗੱਲ ਹੈਗੀ ਹੈ। ਥੋੜਾ ਜਿਹਾ ਫਰਕ ਇਸ ਲਈ ਲਿਆਂਦਾ ਗਿਆ ਕਿਉਂਕਿ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਸਾਨੂੰ ਇਹ ਲੱਗੀ ਜਾਂਦਾ ਸੀ ਕਿ ਜਿਵੇਂ ਤੁਸੀਂ ਸਾਰੇ ਜੁੜੇ ਹੋ, ਕਿਤੇ ਨਾ ਕਿਤੇ ਛੁੱਟ ਤੇ ਨਹੀਂ ਰਹੇ। ਤੇ ਅੱਜ ਕੱਲ੍ਹ ਦਾ ਪਤਾ ਹੈ, ਅੱਜ ਕੱਲ੍ਹ ਲੋਕੀ ਕਿਸ ਚੀਜ਼ ਨੂੰ ਪ੍ਰਮੋਟ ਕਰਦੇ ਨੇ, ਆਪਾਂ ਉਸ ਚੀਜ਼ ਵੱਲ ਤੇ ਨਹੀਂ ਜਾਵਾਂਗੇ, ਪਰ ਥੋੜਾ ਜਿਹਾ ਫਰਕ ਤਾਂ ਲਿਆਂਦਾ। ਵੈਸੇ ਅਸੀਂ ਇੰਨਾ ਵੀ ਨਹੀਂ ਲਿਆਵਾਂਗੇ ਕਿ ਕੱਲ੍ਹ ਨੂੰ ਸਾਨੂੰ ਬੋਲੋ ਤੁਸੀਂ ਸਾਰੇ ਜਣੇ ਰਲ, ਹਨਾ, ਉਹ ਚੀਜ਼ ਦਾ ਵੀ ਨਹੀਂ, ਉਸ ਚੀਜ਼ ਦਾ ਵੀ ਅਸੀਂ ਧਿਆਨ ਰੱਖਾਂਗੇ।
ਹਾਂ।
ਤੇ ਬਾਕੀ ਜਪਨੂਰ ਮੈਨੂੰ ਕੰਮ ਕਰਨ ਦੋ।
ਬਾਕੀ ਹਰ ਬੰਦੇ ਦੇ ਤਮੰਨਾ ਹੁੰਦੀ ਹੈ, ਕੋਈ ਸ਼ੌਂਕ ਹੁੰਦੇ ਆ, ਹਨਾ।
ਹਾਂ, ਮੇਰੇ ਸ਼ੌਂਕ ਨੇ, ਉਹ ਕਹਿ ਲਓ ਕਿ ਸ਼ਾਇਦ ਮੈਂ ਪਤਾ ਨਹੀਂ ਕਿਵੇਂ ਖੁੱਲ੍ਹ ਕੇ ਜੀ ਪਾ ਰਹੀ ਹਾਂ ਹੁਣ, ਤਾਂ ਕਰਕੇ ਸ਼ੌਂਕ ਮੇਰੇ ਬਾਹਰ ਆਈ ਜਾਂਦੇ ਨੇ। ਨਹੀਂ ਤੇ ਹਰ ਕੋਈ ਨੱਚਦਾ ਤੇ ਹਰ ਕੋਈ ਇਹ ਜ਼ਰੂਰੀ ਨਹੀਂ ਕੈਮਰੇ ਸਾਹਮਣੇ ਨੱਚਦਾ, ਸਾਰੇ ਨੱਚਦੇ ਨੇ, ਹਨਾ, ਵਿਆਹ ਸ਼ਾਦੀਆਂ ਤੇ ਨੱਚਦੇ ਆ, ਕੋਈ ਖੁਸ਼ੀ ਦੇ ਫੰਕਸ਼ਨ ਤੇ ਨੱਚਦੇ ਨੇ। ਬਾਕੀ ਮੈਨੂੰ ਤਾਂ ਪੈਰ ਵੀ ਨਹੀਂ ਚੱਕਣਾ ਆਉਂਦਾ ਸੀ, ਇੱਥੇ ਆ ਕੇ ਜਪਨੂਰ ਨਾਲ ਲੱਗ ਲੱਗ ਕੇ ਮੈਨੂੰ ਤਾਂ ਡਾਂਸ ਵੀ ਕਰਨਾ ਆ ਗਿਆ ਮਾੜਾ ਮੋਟਾ। ਮੈਂ ਖੁਦ ਹੈਰਾਨ ਆ ਇਸ ਚੀਜ਼ ਤੋਂ, ਮੈਨੂੰ ਆਉਂਦਾ ਨਹੀਂ ਸੀ ਪੈਰ ਚੱਕਣਾ। ਆਏ ਕਿ ਪੈਰ ਚੱਕ ਕੇ ਕਿਵੇਂ, ਮੈਨੂੰ ਤਾਂ ਆਹੀ ਲੱਗਦਾ ਸੀ ਜਿਵੇਂ ਮੈਂ ਕੁੱਦੀ ਜਾਂਦੀ ਪਈ ਹਾਂ। ਹੋਰ ਕੁੱਦੀ ਜਾਂਦੀ ਹਾਂ, ਐਵੇਂ ਲੱਗਦਾ ਸੀ ਮੈਨੂੰ ਇੱਕ ਹੁੰਦਾ ਨਾ ਸਟੈਪ ਚੱਕਣੇ ਆ ਨਾ ਪੈਰ ਦੇ, ਉਹ ਕਰਨੇ, ਉਹ ਹੁਣ ਮੈਨੂੰ ਆਉਣ ਲੱਗ ਗਏ ਜਪਨੂਰ ਦੇ ਸਟੈਪ ਦੇਖ ਦੇਖ ਕੇ, ਨਹੀਂ ਤੇ ਆਉਂਦੇ ਨਹੀਂ ਸੀ ਕੋਈ।
ਫੁੱਟਬਾਲ। ਜਪਨੂਰ ਨੇ ਸਿਖਾਇਆ, ਜਾਣੀ ਕਿ ਇਹ ਗੁਰੂ ਮੰਨ ਲਾ।
ਅੱਜ ਨਾਲੇ ਹੈਗੀ 15 ਅਗਸਤ, ਅੱਜ ਸਾਰਿਆਂ ਨੂੰ ਆਜ਼ਾਦੀ ਹੈ। ਤੇ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਨਾ ਅੱਜ ਰਾਤੀ ਮੇਰੇ ਭਾਜੀ ਦਾ ਫੋਨ ਆਇਆ, ਉਹ ਜਦੋਂ ਉਹਨਾਂ ਨੇ, ਮੇਰੇ ਧਿਆਨ 'ਚ ਨਹੀਂ ਸੀ ਕੱਲ੍ਹ 15 ਅਗਸਤ ਹੈ, ਬਾਅਦ 'ਚ ਮੈਨੂੰ ਫੋਨ ਰੱਖਣ ਤੋਂ ਬਾਅਦ ਯਾਦ ਆਇਆ ਕੱਲ੍ਹ ਤਾਂ 15 ਅਗਸਤ ਹੈ। ਤੇ ਦਿੱਲੀ 'ਚ ਨਾ ਪੂਰੇ ਪੂਰੇ ਦਿੱਲੀ 'ਚ ਮੈਂ ਕਹਿੰਦੀ ਜਿੰਨੀ ਉੱਥੇ ਦੁਨੀਆ ਰਹਿੰਦੀ ਹੈ ਨਾ, ਉਨੇ ਹਿਸਾਬਾਂ ਨਾਲ ਉੱਥੇ ਉਸ ਤੋਂ ਵੀ ਜ਼ਿਆਦਾ ਕਹਿ ਲਓ ਪਤੰਗਾਂ ਉੱਡਦੀਆਂ ਪਤੰਗਾਂ। ਇੱਥੇ ਤਾਂ ਇੱਕ ਪਤੰਗ ਵੀ ਨਹੀਂ ਉੱਡਦੀ, ਉੱਥੇ ਸਪੈਸ਼ਲ 15 ਅਗਸਤ ਨੂੰ ਹੀ ਉੱਡਦੀਆਂ ਪਤੰਗਾਂ, ਹੋਰ ਕਿਸੇ ਵਕਤ ਉੱਥੇ ਨਹੀਂ ਉੱਡਣਗੀਆਂ, ਬਸੰਤ ਤੇ ਵੀ ਬੜੀਆਂ ਘੱਟ, ਤੇ ਉੱਥੇ ਉੱਡਦੀਆਂ। ਤੇ ਤੁਸੀਂ ਦੇਖਿਆ ਜਿਹੜੇ ਦਿੱਲੀ ਦੇ ਨਾਲ ਦਿੱਲੀ ਵਾਲੇ ਜੁੜੇ ਹੋਏ ਨੇ ਸਾਡੇ ਨਾਲ, ਉਹ ਤੁਸੀਂ ਸਾਰੇ ਦੇਖਿਓ, ਲਵਲੀਨ ਮਾਸੀ ਜਾਂ ਪੋਜ਼ੀਟਿਵ ਸ਼ਕਤੀ ਵਾਲੇ, ਉਹਨਾਂ ਦਾ ਨਾਮ ਮੈਂ ਭੁੱਲ ਗਈ ਹਾਂ, ਹਨਾ, ਸਾਕੇਤ ਵਾਲੇ, ਹਨਾ, ਉਹਨਾਂ ਤੁਸੀਂ ਦੇ ਉਹ ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਸ਼ੁਰੂ ਤੋਂ ਰਹਿ ਰਹੇ ਹੋ ਦਿੱਲੀ, ਤੇ ਉੱਥੇ ਕਿੰਨੀਆਂ ਪਤੰਗਾਂ ਉੱਡਦੀਆਂ। ਅੱਜ ਯਾਦ ਹੈ ਭਾਜੀ ਨੂੰ ਕਹਾਂ ਤੇ ਵੀਡੀਓ ਬਣਾ ਕੇ ਭੇਜਾਂ।
ਹਾਂ, ਭਾਜੀ ਨੂੰ ਕਹ ਟੇਢਾ ਬਣਾ ਕਰਕੇ।
ਹਨਾ, ਟੇਢਾ ਫੋਨ ਕਰਕੇ ਹਨਾ ਤੁਹਾਨੂੰ ਮੈਂ ਦਿਖਾਵਾਂ।
ਚਲ ਵੇਖਦੇ ਆਂ, ਕੋਸ਼ਿਸ਼ ਕਰਦੇ ਆਂ ਅਸੀਂ।
ਕੋਸ਼ਿਸ਼ ਕਰਦੇ ਹਾਂ। ਇੱਧਰ ਰੱਖ ਲੈ ਫਿਰ।
ਆਹ ਦੇਖੋ, ਸ਼ੇਅਰ, ਰੀਮਿਕਸ, thanks, super thanks ਵੀ ਕਰ ਦਿਆ ਕਰੋ। ਤੇ ਆਹ ਹਾਈਪ ਦਾ ਨਿਸ਼ਾਨ।
ਮੇਰੀ ਉਹ ਕਿੱਥੇ ਆ?
ਇੱਧਰ ਹੋ ਜਰਾ ਮੈਨੂੰ।
ਸੁਪਰ thanks ਭੇਜਣਾ ਚਾਹੁੰਦਾ, ਭੇਜ ਸਕਦਾ ਗਾ, ਭੇਜ ਦਿਆ ਕਰੋ, ਠੀਕ ਹੈ। ਤੇ ਬਸ ਇਹ ਹਾਈਪ ਵਾਲਾ ਆਪਸ਼ਨ ਜ਼ਰੂਰ ਦਬਾਇਓ, ਸ਼ੇਅਰ ਵੀ ਕਰ ਦਿਆ ਕਰੋ, ਹਾਈਪ ਵਾਲਾ ਵੀ ਦੱਬ ਦਿਆ ਕਰੋ, ਠੀਕ ਹੈ ਜੀ। ਦਾਦਾ।
ਦਾਦਾ।
ਕਿੱਥੇ ਆ?
ਓਕੇ।
ਅੱਛਾ, ਕੀ ਲੈਣਾ? ਹੂੰ। ਇਹ ਮੇਰੇ ਆ ਆਲੂ ਬੁਖਾਰਾ। ਆ ਕੀ ਆ? ਕਿਹਦੇ ਡਾਈਪਰ ਆ ਇਹ? ਤੇਰੇ ਆ? ਮੰਮਾ ਨੂੰ ਫੜਾਇਆ, ਮੰਮਾ ਨੇ ਲਾਉਣੇ ਆ।
ਆ ਕਿੰਨੇ ਕਿੰਨੇ ਪੜ੍ਹੇ ਲਿਖੇ ਨੇ ਲਿਖਿਆ?
ਆ ਡਾਈਪਰ ਖੋਲੀ ਜਾਂਦੀ ਆ।
ਇੱਧਰ ਦੇ।
ਡਾਈਪਰ ਖੋਲੀ ਜਾਂਦੀ ਆ।
ਡਾਈਪਰ ਤਾਂ ਖੋਲਣਾ ਹੀ ਹੈ। ਜੱਪੂ, ਮੈਂ ਆਪੇ ਨਾ ਖੋਲ, ਮੈਂ ਖੋਲਾਂਗੀ ਪਤਾ। ਇੱਧਰ ਲੈ ਕੇ ਆ।
ਮੰਮਾ ਕੋਲ ਲੈ ਕੇ ਜਾਓ।
ਇੱਥੇ ਲੈ ਕੇ ਆਓ। ਆਪਣੀ ਚੀਜ਼ ਦਾ ਨੂੰ ਪਤਾ ਮੈਂ ਕੋ ਮੇਰੀ।
ਆਹ ਕਿਹਦੇ ਆ? ਆਹ ਤਾਂ ਗੀਨੂ ਨੂੰ ਦੇ ਦਿੰਦੇ ਆ ਫਿਰ, ਹੈਂ? ਗੀਨੂ ਨੂੰ ਦੇ ਦਾਂਗੇ, ਠੀਕ ਆ? ਓਕੇ। ਓਏ, ਐਂ ਨਹੀਂ ਪਾੜਨਾ ਪਤਾ ਇਹ। ਮੰਮਾ ਨੂੰ ਪੁੱਛ ਕਿੱਥੋਂ ਖੋਲਣਾ।